ਸਤੁਰ ਕੇਵਲ ਸ਼ਬਦ ਨੂੰ ਹੀ ਮੰਨਣਾ ਜੇ ਸਰੀਰ ਵਿੱਚ ਪ੍ਰਗਟ ਹੋਵੇ ਉਸ ਸਰੀਰ ਦਾ ਸਤਕਾਰ ਕਰਨਾ ਆਤਮਾ ਪਰਮਾਤਮਾ ਨਾਲ ਮੇਲ ਕਰਨਾ ਇਹ ਹਜੂਰ ਸ਼ੰਚਾ ਜੀ ਨੇ ਕਿਰਪਾ ਕੀਤੀ ਸਾਰੀ ਹਰ ਸੰਗਤ ਤੇ ਦਾਸ ਸਾਹਿਬ ਜੀ ਦਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪ ਜੀ ਨਾਲ 24 ਜੇ 66 ਸਈ ਸੰਮਤਿਕ ਹਰ ਭਗਵਦਾਰ ਜੇ ਤੁਹਾਰ ਹਜੂਰ ਸ਼ਾਂਚਾ ਜੀ ਨੇ ਕਿਰਪਾ ਕੀਤੀ 24 ਚੇਤ ਕਹੇਕ ਮੇਰੀ ਮਨ ਅਰਜ 24 ਚੇਤ ਕੀ ਕਹਿੰਦਾ ਮੇਰੀ ਅਰਜ ਮਨ ਨੂੰ ਪਰਮੇਸ਼ਰ ਅੱਗੇ ਬੇਨਤੀ ਕਰਦਾ 24 ਚੇਤ ਕਹੇ ਇਕ ਮੇਰੀ ਮਨ ਅਰਜ ਬਨਾਂ ਤੀਰਿਆ ਸੁਣਾਈਆ ਕਿਰਪਾ ਕਰਨਾ ਪ੍ਰਭੂ ਤੇਰਾ ਫਰਜ਼ ਨਜ਼ਰ ਮੇਰੇ ਉਠਾਈਆ ਪ੍ਰੀਤੀ ਕਰਨੀ ਗੁਰਮੁਖੋ ਤੁਹਾਡੀ ਗਰਜ ਵਸ ਮੋਲਕ ਚੋਣੀ ਪਾਈਆ ਇਨਾਂ ਦੇ ਕਰਮਾਂ ਦੀ ਵੇਖ ਕੇ ਫਰਦ ਫੈਸਲੇ ਸਾਰੇ ਦੇ ਸੁਣਾਈਆ ਕੂੜੀ ਕਿਰਿਆ ਰਹੇ ਕੋਈ ਨਾ ਕਰਦ ਗੁਬਾਰ ਦੇ ਮਿਟਾਈਆ ਦਰਦਿਆਂ ਦਾ ਵੰਡ ਦਰਦ ਦੁਖੀਆਂ ਦਾ ਹੋ ਸਹਾਈਆ ਤੇਰੇ ਰਚ ਨੂੰ ਅੱਗੇ ਕੋਈ ਨਾ ਜਾਵੇ ਤਰਸ ਘਰ ਘਰ ਖੁਸ਼ੀ ਦਿਣੀ ਵਕਾਈਆ ਜਿਸ ਕਾਰਨ ਆਇਓ ਪਰਤ ਪ੍ਰਮਾਤਮ ਹੂ ਕੇ ਆਪਣਾ ਖੇਲ ਦਿਨਾ ਵਕਾਈਆ ਜੋਤੀ ਜੋ ਸਰੂਪ ਆ ਰਿ ਆਪ ਆਪਣੀ ਜੋਤ ਧਰ ਸਾਚੀ ਵਾਖਣੀ ਇੱਕ ਸ਼ਰਨਾਈਆ ਚਵੀ ਚੇਤ ਕੇ ਮੈਂ ਵੇਖਣੀ ਓ ਫੁੱਲਵਾੜੀ ਜਿਸ ਦੇ ਫੁੱਲ ਗੁਣ ਗੁੱਚੇ ਸਮਝ ਕੋਈ ਨਾ ਪਾਈਆ ਮੈਂ ਪਹਿਲੇ ਸਮਤ ਦੀ ਵੇਖਣੀ ਹੜੀ ਮੈਂ ਪਹਿਲੇ ਸਮਤ ਦੀ ਪਹਿਲੀ ਵੇਖਣੀ ਹਾੜੀ ਹਰ ਦੀ ਸੰਗਤ ਪ੍ਰੇਮ ਨੂਰ ਰੁਸ਼ਨਾਈਆ ਮੈਂ ਮੰਗਣ ਆਉਣੀ ਵਾਰੀ ਦਰ ਠੰਡ ਅਲਖ ਸੁਣਾਈਆ ਤੂੰ ਰਹਿਮਤ ਕਾਨੀ ਭਾਰੀ ਵਾਖਸ਼ ਝੋਲੀ ਦਿਣੀ ਪਹਾਈਆ ਖੁਸ਼ੀ ਉਹ ਮਾ ਕੇਲ ਵੇਕੇ ਨਿਆਰੀ ਨਿਰਕਾਰ ਕਾਰ ਵੇ ਪਰਵਾਹਿਆ ਜਨ ਭਗਤਾਂ ਮਿਲਦੀ ਵੇਖਾਂ ਸਰਤਾਰੀ ਸੱਚਖੰਡ ਸੱਚ ਮਾਣ ਵਡਿਆਈਆ ਗੁਰ ਅਵਤਾਰ ਪੀਰ ਪਗੰਬਰ ਕਹਿਣਾ ਸਾਨੂੰ ਸੋਣੀ ਲੱਗਣੀ ਉਹ ਬਾਹਰੀ ਜਿਹੜੀ ਰਤ ਮੋਲ ਕੇ ਆਪਣਾ ਰੰਗ ਬਦਲਾਈਆ ਚਿੱਟੀ ਧਾਰ ਗੁਰਮੁਖ ਨਜਰ ਆਉਣ ਵਿੱਚ ਸੰਸਾਰੀ ਧਨ ਵਸਤਰ ਸੋਨਾ ਰੂਪ ਵਟਾਈਆ ਜਦੋਂ ਵੀ ਹਰ ਸੰਗਤ ਵਿੱਚ ਆਉਣਾ ਕੋਸ਼ਿਸ਼ ਕਰੀਏ ਪਰਮੇਸ਼ਰ ਨੇ ਜਿਹੜਾ ਸਾਨੂੰ ਬਾਣਾ ਦਿੱਤਾ ਅਸੀਂ ਉਹੀ ਪਹਿਨ ਕੇ ਆਈਏ ਇਹਨੇ ਵੀ ਕਦੇ ਕਾਲੀ ਬਣ ਲਈ ਕਦੇ ਪੀਲੀ ਬਣ ਲਈ ਸਿਰ ਪਰਮੇਸ਼ਰ ਦੀ ਦਸਿਆ ਹੈ ਜਿਹੜਾ ਬਾਣਾ ਉਹੀ ਪਹਿਨਣਾ ਆਪਾਂ ਨੇ ਸੰਗਤ ਚ ਉਸ ਦੇਵਤ ਦੀ ਖੁਸ਼ੀ ਅਪਾਰੀ ਮੈਂ ਮਾ ਪਾਰ ਦਿਆਂ ਦਰੜਾਈਆ ਜਿਸ ਦਾ ਹੁਕਮ ਵਰਤਣਾ ਦੋ ਧਾਰੀ ਨਾ ਕੋਈ ਮੇਟੇ ਮਿਟਾਈਆ ਪਗ ਤੋਂ ਜਾ ਭਗਵਾਨ ਦੇ ਨਾਲ ਲੱਗੀ ਰਹਿ ਜਾਣੀ ਯਾਰੀ ਜਨਤ ਜਣੇ ਤੋੜਾਈਆ ਦਿਖਾਵੇ ਛੱਡ ਦਿਓ ਇਹ ਖੇਲ ਅਜਬ ਨਿਆਰੀ ਨਿਰਾਕਾਰ ਹੋ ਕੇ ਦਿਣੀ ਕਰਾਈਆ ਕੁੜੀ ਕਿਰਿਆ ਦੀ ਰਹਿਣ ਨਹੀਂ ਦਿਣੀ ਵਿੱਚ ਬਿਮਾਰੀ ਬਾਹਰੋਂ ਨਿਰਮਲ ਅੰਦਰੋਂ ਨਿਰਮਲ ਜਣੇ ਬਣਾਈਆ ਇਹ ਉਹਦੀ ਕਿਰਪਾ ਉਹਨੇ ਕਰਨਾ ਜੋ ਵੀ ਦਰੁਸਤ ਕਰਨਾ ਜੇ ਪਸੰਦ ਆਵੇ ਤੇ ਫੇਰ ਰੱਖਿਓ ਮੇਰੇ ਨਾਲ ਯਾਰੀ ਝੂਠੇ ਜਰਾਨੇ ਦੀ ਲੋੜ ਰੇ ਨਾਰਾਇਆ ਮੈਂ ਫਿਰ ਨਾ ਬਾਂਕੇ ਵੜ ਸੰਸਾਰੀ ਸਵਾਦਾਂ ਸਾਰੇ ਦਿਨੇ ਕਰਾਈਆ ਅੱਗੇ ਕਿ ਲਿਖਿਆ ਪਰਮੇਸ਼ਰ ਨੇ ਪੂਰਨ ਨਾ ਸਮਝਿਓ ਪੂਰਨ ਜੋਤ ਨਿਰੰਕਾਰੀ ਧਰਦਾ ਹੁਕਮੇ ਤ ਵਰਤਾਈਆ ਸ਼ਬਦ ਸੰਦੇਸ਼ਾ ਕਰੇ ਖਬਰਦਾਰੀ ਬੇਖਬਰਾਂ ਖਬਰ ਪਹੁੰਚਾਈਆ ਜੋਤੀ ਜੋ ਸਰੂਪ ਰਾਪੇ ਆਪਣੀ ਕਿਰਪਾ ਕਰ ਸੱਚ ਕਰਨੀ ਆਪਣੇ ਹੱਥ ਰਖਾਈਆ ਚਵੀ ਚੇਤ ਕੇ ਮੈਂ ਖੁਸ਼ੀ ਹੋ ਮਾਂ ਵੇਖ ਵੇਖ ਕੇ ਸਮਤ ਕੋ ਵਜੂਰ ਸ਼ੈਨ ਜਿਹਨੇ ਸਾਇੰਸ ਸਹੀ ਸਮਝ ਲਾਗੂ ਕੀਤਾ ਹੋਇਆ ਸਮਾਜ ਸਮਾਰਿਆ ਬਦਲਾਈਆ ਲੇਖਾ ਮੁੱਕ ਗਿਆ ਬ੍ਰਾਹਮਣ ਪੰਡਤ ਪੰਜ ਤੱਤ ਦੀ ਤੀ ਵੜਿਆਈਆ ਨਵੀਂ ਚੜ ਗਈ ਰੰਗਤ ਵਾਛੇ ਸਤਿ ਸ਼ਰਨਾਈਆ ਪਿਆਰੀ ਲੱਗੀ ਸੰਗਤ ਗੁਰਮਖ ਜੋੜ ਜੁੜਾਈਆ ਜੋਤੀ ਜੋਤ ਸਰੂਪ ਆਪੇ ਆਪਣੀ ਕਿਰਪਾ ਕਰ ਮੇਰ ਨਜ਼ਰ ਨਾਲ ਤਰਾਈਆ ਜਵੀ ਚੇਤ ਕੇ ਗੁਰਮਖੋ ਜਾਏ ਨਾ ਕੋਈ ਉਦਾਸ ਮੇਰੇ ਦਰ ਤੇ ਕੋਈ ਉਦਾਸ ਨਾ ਜਾਵੇ ਮੇਰੀ ਨਿਸ਼ਾਨੀ ਛੋੜੀ ਦੇਣੀ ਪਾਈਆ ਇੱਕ ਸੁਣਾਣੀ ਗਾਥ ਤੁਰਦਾ ਹੁਕਮ ਅੰਦਰ ਲਾਈਆ ਅੱਗੇ ਕੀ ਲਿਖਿਆ ਪਰਮੇਸ਼ਰ ਨੇ ਬੱਚੋ ਸਾਚੀ ਸਿੱਖ ਲੋ ਜਾਚ ਨਿੱਕਿਆਂ ਵੱਡਿਆਂ ਦੇ ਪੜਾਈਆ ਜੇ ਪੁਰਖ ਕਾਲ ਨੂੰ ਸਮਝੋ ਬਾਪ ਜੇ ਉਸ ਨੂੰ ਅਸੀਂ ਆਪਣਾ ਬਾਪ ਸਮਝੀਏ ਤੇ ਸਾਰੇ ਕੀ ਅੱਗੇ ਲਿਖਿਆ ਜੇ ਪੁਰਖ ਕਾਲ ਨੂੰ ਸਮਝੋ ਬਾਪ ਭਾਈ ਭੈਣ ਸਾਰੇ ਨਜ਼ਰੀ ਆਈਆ ਹਰ ਸੰਗਤ ਵਿੱਚ ਪ੍ਰੇਮ ਸਭ ਦਾ ਸਜਣ ਤੇ ਸਭ ਦਾ ਸਾਥ ਸਨਵੰਦੀਤਾ ਬਣਾਈਆ ਗੁਰਮੁਖੋ ਤੁਹਾਡਾ ਬਣਾਉਣਾ ਇਤਫਾਕ ਘਰ ਘਰ ਵਿੱਚੋਂ ਕੂੜਾ ਝਗੜਾ ਦਿਨਾ ਕਢਾਈਆ ਸਤਾਰਾਂ ਨੂੰ ਇਕੀਆਂ ਦੀ ਬਣਾ ਦੇਣੀ ਜਮਾਤ ਜਿਹੜੀ ਹੁਣ ਦੁਆਰਾ ਫੇਰ ਮਨਾਈ ਆ ਕਿਉਂਕਿ ਉਹਨਾਂ ਜਮਾਤ ਦੇ ਵਿੱਚੋਂ ਇਕੀਆਂ ਦੇ ਵਿੱਚੋਂ ਸਿਰਫ ਇੱਕ ਜਾਂ ਦੋ ਗੁਰ ਸਿੱਖ ਨੇ ਜੋ ਗੁਰਮੁਖਾਂ ਦੇ ਫੈਸਲੇ ਦੇ ਕਰਾਈਆ ਅੱਗੇ ਜੇ ਲਿਖਿਆ ਜੇ ਨਿਬੂ ਤੇ ਪੱਕੀ ਮੇਰੇ ਸਾਥ ਨਹੀਂ ਤੇ ਇੱਥੇ ਉੱਥੇ ਹੋਏ ਜੁਦਾਈਆ ਵੇ ਕੋਣ ਕਿਨੂੰ ਮਿਲਦੀ ਸ਼ਾਬਾਸ਼ ਕਿਹੜੇ ਜਾਂਦੇ ਪਲੂ ਛੁਡਾਈਆ ਬਚਨੋ ਸ਼ਬਦ ਹੁਕਮਾ ਖੀਰੀ ਇੱਕੋ ਵਾਰ ਦੇਵੇ ਆਖ ਦਹਰੋਂ ਦੀ ਲੋੜ ਰੇਨਾ ਸ਼ਾਬ ਨਹੀਂ ਖਾਣਾ ਜੇ ਉਹਨੇ ਕਿਹਾ ਦਾੜੀ ਮੁੱਛ ਨਹੀਂ ਕੱਟਣਾ ਉਹਨੇ ਹੁਕਮ ਇੱਕ ਵਾਰੀ ਦਿੱਤਾ ਬਾਰ ਬਾਰ ਨਹੀਂ ਕਹਿਣਾ ਉਹਨੇ ਜਾ ਜੀਰ ਬਣੋ ਜਾ ਗੁਸਤਾਖ ਅੱਧ ਵਿੱਚ ਕਾਰ ਨਟਕ ਦਾ ਰਹਿ ਕੋਏ ਨਾ ਪਾਈਆ ਜਾ ਜਨਮ ਕਰਮ ਭੋਗੋ ਜਾ ਕਰਾ ਲਓ ਮੁਆਫ ਬੜੀ ਆਪਣਾ ਆਪ ਕਰਾਈਆ ਨਵਾਂ ਸਮ ਜਿਹੜਾ ਚੜਿਆ ਨਵੇਂ ਸਮਦੀ ਨਵੀਂ ਸਿੱਖ ਲੋ ਜਾਂਚ ਮੰਨ ਲੋ ਅੱਜ ਵੀ ਉਹਨੂੰ ਚੰਗੇ ਰੋਂਗੇ ਜਾਂਚ ਕਮਨ ਕੇ ਸੇਵ ਕਮਾਈਆ ਅੱਗੇ ਕੀਆ ਨਾ ਉਹ ਪੂਰਨ ਰਹਾ ਨਾ ਪੂਰਨ ਵਾਲੀ ਬਾਤ ਜਿਹੜੇ ਕਹਿੰਦੇ ਸੀ ਜੋਤ ਪ੍ਰਵੇਸ਼ੀ ਉਦੋਂ ਹੀ ਅਰਬਾਣੀ ਲਗਾਉਂਦੇ ਸੀ ਉਹਨਾਂ ਵਾਸਤੇ ਨਾ ਉਹ ਪੂਰਨ ਰਹਾ ਨਾ ਪੂਰਨ ਵਾਲੀ ਬਾਤ ਪਾਪਨਵੇਸ਼ਰ ਹੋ ਕੇ ਆਪਣਾ ਹੁਕਮ ਵਰਤਾਈਆ ਗੋਮਕ ਹੋ ਕੇ ਬਣਿਓਨਾ ਨਾਰ ਕਮਜਾਤ ਓਰੇ ਭਗਤ ਅਜੀਤ ਬੱਚੇ ਬਣ ਕੇ ਰਹਿਣਾ ਕੁਲਖਣੀ ਹੋ ਨਾ ਮੁਖ ਪਵਾਈਆ ਜਿਸ ਦਾ ਲੇਖ ਉਸ ਦਾ ਹੈ ਖਾਬ ਦੇਵਨ ਹਾਰਾ ਹੋ ਗਸਾਈਆਂ ਜੇ ਤੁਸੀਂ ਕਿਸੇ ਬਚਨ ਵਿੱਚ ਦੇਣਾ ਹੋਵੇ ਜਵਾਬ ਜਵਾਬ ਦੇਣ ਤੋਂ ਬਨਤੀ ਕਰਕੇ ਆਪਣਾ ਪੱਲਾ ਲੋ ਛਡਾਈਆ ਹੁਣ ਰੈਣ ਨਹੀਂ ਦੇਣਾ ਅੰਦਰੋਂ ਉਲੱਤੇ ਬਾਹਰੋਂ ਕਉ ਗੁਰੂ ਮਹਾਰਾਜ ਕਿਦੇ ਵੇਖੋ ਵੇਖੀ ਆ ਵੀ ਨਾ ਸੀ ਚਗਾਉਂਦੇ ਰਿਓ ਹੁਣ ਰੈਣ ਨਹੀਂ ਦੇਣਾ ਅੰਦਰੋਂ ਉਲੱਤੇ ਬਾਹਰੋਂ ਕਉ ਗੁਰੂ ਮਹਾਰਾਜ ਪਾਸ਼ਾ ਸੱਚਾ ਕਹਿ ਕੇ ਸੀਸ ਨਵਾਈਆ ਮੈਂ ਅੰਦਰ ਫੋਲ ਕੇ ਸਭ ਦਾ ਵੇਖਣਾ ਤਾਕ ਕਵਣ ਨੇਕ ਕਵਣ ਠੱਗ ਕਵਣ ਯਾਰ ਕਵਣ ਬਦੀ ਰਹਾ ਕਮਾਈਆ ਕਿਹੜਾ ਭਗਤ ਭਗਤਾਂ ਨਾਲ ਪਿਆਰ ਕਰਦਾ ਗੁਰਮੁਖੋ ਹਰ ਸੰਗਤ ਵਿੱਚ ਰਹਿਣ ਹੀ ਦੇਣਾ ਝਗੜਾ ਪੰਜਾਹ ਗੁਰਮੁਖੋਰ ਸੰਗਤ ਵਿੱਚ ਰਹਿਣ ਨਿਦੇਣਾ ਝਗੜਾ ਫਸਵਾਦ ਪ੍ਰੇਮ ਪ੍ਰੀਤੀ ਦਿਣੀ ਸਖਾਈਆ ਮਹਾਰਾਜ ਸ਼ੇਰ ਸਿੰਘ ਜੀ ਨੂੰ ਭਗਵਾਨੋ ਸ਼ਬਦ ਗੰਮੀ ਦੇ ਆਵਾਜ਼ ਆਪੇ ਆਵਾਜ਼ ਦੇ ਕੇ ਮੋੜ ਲੈਣੇ ਰਾਜ ਰਾਮ ਨਾਲ ਖੁੱਲ੍ਹ ਆਈ ਆ ਹਰ ਸੰਗਤ ਜੀ ਦਸੇ ਸਮੇਂ ਮੁਤਾਬਕ ਉਸ ਸਮਾਂ ਮੇਰੇ ਖਲਪ ਪੰਜ ਮਿੰਟ ਵੱਧ ਲੈ ਗਿਆ ਸਟੇਜ ਸੈਂਟਰੀ ਪਾਸੋਂ ਹਜੂਰ ਸ਼ੈਨ ਚਾ ਜੀ ਪਾਸੋਂ ਖਿਮਾ ਦਾ ਜਾਚ ਕਾ ਕੋਈ ਬਚਨ ਵੱਧ ਘਟ ਬੋਲਿਆ ਹੋਵੇ ਦਾਸ ਨੂੰ ਮਾਫ ਕਰਨਾ ਜੈਕਾਰਿਆਂ ਦਾ ਸਾਥ ਦਿਨਾ ਸੋ ਆਗਮਾਰ ਛੇ ਰਸਮ ਕਵੀਸ਼ਰੋਂ ਭਗਵਾਨ